ਸਾਡੇ A P N live ਤੋਂ ਪ੍ਰੈਸ ਮੈਡਮ ਸਾਡੇ ਸਮਾਈਲ ਜੀ ਇੱਥੇ ਪਹੁੰਚੇ ਨੇ, ਇਹਨਾਂ ਦਾ ਹਾਰਦਿਕ ਧੰਨਵਾਦ ਜੀ, ਜੋ ਸਾਡੇ ਮੋਢੇ ਨਾਲ ਮੋਢਾ ਲਾ ਕੇ ਲਾਈਵ ਕਵਰੇਜ ਕਰਦੇ ਨੇ, ਹਰ ਇੱਕ ਪ੍ਰੋਗਰਾਮ ਤੇ ਪਹੁੰਚਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਕਹਿੰਦੇ ਨੇ ਜਦੋਂ ਆਪਣੇ ਨਗਰ ਦਾ ਸਵਾਲ ਹੋਵੇ ਨਾ ਜਾਂ ਆਪਣੇ ਘਰ ਦਾ ਸਵਾਲ ਹੋਵੇ ਤਾਂ ਸਭ ਤੋਂ ਪਹਿਲਾਂ ਬਾਈ ਟੇਕ ਲੈ ਲਓ, ਸਭ ਤੋਂ ਪਹਿਲਾਂ ਨਗਰ ਦਾ ਖਿਆਲ ਜਾਂ ਨਗਰ ਦੇ ਪਹਿਲਾਂ ਆਪਣੇ ਘਰ ਦਾ ਖਿਆਲ ਆਉਂਦਾ। ਜਦੋਂ ਵੀ ਆਪਣੀਆਂ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਆਪਾਂ ਘਰ ਦੇ ਮੈਂਬਰ ਨੂੰ ਦੱਸਦੇ ਹਾਂ ਵੀ ਆਹ ਮੁਸ਼ਕਲ ਹੈ
ਸਹੀ ਨਹੀਂ ਬਣਦੀ,
ਔਰ ਉਸ ਦਾ ਸੋਲੂਸ਼ਨ ਲੱਭਣ ਲਈ ਆਪਣੇ ਘਰ ਦਾ ਮੈਂਬਰ ਕੋਈ ਨਾ ਕੋਈ ਉਪਰਾਲਾ ਕਰਦਾ ਹੈ। ਜਾਂ ਆਪਾਂ ਕੀ ਕਰਦੇ ਹਾਂ, ਕੁਝ ਸਾਡੇ ਨਗਰ ਦਾ ਕੋਈ ਸੂਝਵਾਨ ਚੁਣਿੰਦਾ ਬੰਦਾ ਆਪਣੇ ਦਰਮਿਆਨ ਆਪਣੇ ਨੇੜੇ ਬੈਠਾ ਹੋਵੇ ਤਾਂ ਆਪਾਂ ਉਹਦੇ ਕੋਲ ਜਾਂਦੇ ਹਾਂ, ਆਪਣੀਆਂ ਮੁਸ਼ਕਲਾਂ ਦੱਸਦੇ ਹਾਂ। ਸੋ ਇਸ ਤਰ੍ਹਾਂ ਹੀ ਸਾਡੇ ਜਿਹੜੇ ਨਗਰ ਦੇ ਸਾਡੇ ਪਰਿਵਾਰਕ ਮੈਂਬਰ ਨੇ ਸ੍ਰੀ ਜਗਦੀਸ਼ ਲਾਲ ਜੀ ਦੀਸ਼ਾ, ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਜੀ। Thank you very much. ਮੇਰਾ ਖਿਆਲ ਤਕਰੀਬਨ ਇੱਕ ਮਹੀਨਾ ਹੋ ਗਿਆ ਸਾਨੂੰ, ਇੱਕ ਮਹੀਨਾ ਹੋ ਗਿਆ ਸਾਨੂੰ ਨਗਰ ਨਗਰ ਗਲੀ ਗਲੀ ਘੁੰਮਦਿਆਂ ਨੂੰ, ਵੋਟਰਾਂ ਨਾਲ ਮਿਲਦਿਆਂ ਨੂੰ, ਸੂਝਵਾਨ ਬੰਦਿਆਂ ਨਾਲ ਮਿਲਦਿਆਂ ਨੂੰ, ਪਤਵੰਤੇ ਸੱਜਣਾਂ ਨੂੰ ਮਿਲਦਿਆਂ ਨੂੰ, ਔਰ ਇੰਨਾ ਜ਼ਿਆਦਾ ਪਿਆਰ ਮਿਲਿਆ ਸਾਨੂੰ ਤੇ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਦੂਸਰੀ ਗੱਲ, ਜਿੰਨਾ ਸਾਡਾ ਬੀਬੀਆਂ ਨੇ ਸਾਥ ਦਿੱਤਾ ਹੈ, ਆਪਣੇ ਘਰ ਦੀ ਪਰਵਾਹ ਕੀਤੇ ਬਿਨਾਂ, ਬੱਚਿਆਂ ਦੀ ਪਰਵਾਹ ਕੀਤੇ ਬਿਨਾਂ ਸਾਡੇ ਨਾਲ ਚੰਡੀਗੜ੍ਹ ਜੋੜਿਆਂ ਦੀ ਰੋਡ ਤੇ ਹੋਈ ਸੀ। ਉੱਥੇ ਹਰ ਇੱਕ ਨਗਰ ਦੇ ਵਿੱਚ ਕੱਲ ਬਸਤੀ ਜੋਧੇਵਾਲ ਵੱਡੀ ਵਿਸ਼ਾਲ ਰੈਲੀ ਕੀਤੀ ਗਈ ਸੀ। ਮੇਰਾ ਖਿਆਲ ਤਕਰੀਬਨ ਉੱਥੇ ਵੀਹ ਤੀਹ ਹਜ਼ਾਰ ਬੰਦਾ ਪਹੁੰਚਿਆ। ਬਹੁਤ ਹੀ ਸ਼ਾਨਦਾਰ ਰੈਲੀ ਹੋ ਨਿਬੜੀ ਹੈ। ਸੋ ਬੀਬੀਆਂ ਦਾ ਖਾਸ ਕਰਕੇ ਧੰਨਵਾਦ ਜੀ, ਜਿਨ੍ਹਾਂ ਨੇ ਕੱਲ ਮੈਨੂੰ ਪਤਾ ਲੱਗਿਆ ਵੀ ਭੁੱਖੇ ਪੇਟ ਰਹਿ ਕੇ ਵੀ ਉੱਥੇ ਸਾਡੇ ਨਾਲ ਖੜੇ ਰਹੇ। ਸੋ ਇੱਕ ਵਾਰੀ ਜ਼ੋਰਦਾਰ ਤਾੜੀ ਬੀਬੀਆਂ ਦੇ ਨਾਂ ਤੇ। ਸ਼ੁਕਰਗੁਜ਼ਾਰ ਹਾਂ। ਸੋ ਸਾਡੇ ਦਰਮਿਆਨ ਮੈਣੀ ਮੱਕੜ ਜੀ, ਭਾਟੀਆ ਜੀ, ਮਹਿੰਦਰਪਾਲ ਜੀ, ਸੁਰਜੀਤ ਕੈਂਥ, ਰਮਨ ਚਾਵਲਾ ਜੀ, ਜੀਵਨ ਵਰਮਾ ਜੀ, ਲਾਲੀ ਸ਼ੇਰੀ ਜੀ, ਸ਼੍ਰੇਸ਼ ਕੁਮਾਰ ਜੀ, ਮਾਸਟਰ ਸੁਖਚੈਨ ਸਿੰਘ ਜੀ, ਰਾਹੁਲ ਜੀ, ਗੋਰਾ ਜੀ, ਬਲਵੀਰ ਚੰਦ ਜੀ। ਖਾਸ ਕਰ ਸਾਡੇ ਬਲਵੀਰ ਚੰਦ ਜੀ ਦਾ ਬੜਾ ਸਹਿਯੋਗ ਰਿਹਾ ਹੈ।
ਕਿਉਂਕਿ ਵਿੱਚ ਵਿਚਾਲੇ ਸਾਨੂੰ ਸਲਾਹਾਂ ਦੇਣ ਵਾਲੇ ਵੀ ਬਲਵੀਰ। ਸੋ ਗੱਲ ਚੱਲ ਰਹੀ ਸੀ ਲਾਕਡਾਊਨ ਦੇ ਵਿੱਚ, ਮੇਰੇ ਅੱਖੀਂ ਦੇਖਣ ਦੀ ਗੱਲ ਹੈ ਕਿ ਤਿੰਨ ਚਾਰ ਫੋਨ ਆਏ, ਉਹਨਾਂ ਦੇ ਵਿੱਚੋਂ ਕੋਈ ਬਜ਼ੁਰਗ ਬੀਬੀਆਂ ਵੀ ਸੀ। ਮੇਰਾ ਖਿਆਲ ਇਹਨਾਂ ਬਾਰੇ ਜ਼ਿਆਦਾ ਸਾਡੇ ਜਗਦੀਸ਼ ਲਾਲ ਦੀਸ਼ਾ ਜੀ ਦੱਸਣਗੇ, ਮੈਂ ਇਹਨਾਂ ਦੇ ਸ਼ਬਦ ਨਾ ਲਵਾਂ, ਕਿਉਂਕਿ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਹ ਗੱਲ ਮੇਰੇ ਨਾਲ ਹੋਈ ਹੈ ਤਾਂ ਉਹੀ ਚੰਗੇ ਢੰਗ ਨਾਲ ਸਮਝਾ ਸਕਦਾ ਹੈ। ਸੋ ਮੈਂ ਸਿਰਫ ਇੰਨਾ ਹੀ ਕਹੂੰਗਾ ਕਿ ਜਿੰਨਾ ਪਿਆਰ ਬੇਥਾਹ ਇਹਨਾਂ ਨੇ ਸਾਨੂੰ ਲੋਕਾਂ ਨੂੰ ਦਿੱਤਾ ਹੈ, ਉਹ ਸ਼ਾਇਦ ਹੀ ਕੋਈ ਦੇ ਸਕਦਾ। ਸੋ ਮੈਂ ਬਹੁਤਾ ਸਮਾਂ ਨਾ ਲੈਂਦੇ ਸ਼੍ਰੀ ਜਗਦੀਸ਼ ਲਾਲ ਜੀ ਦੀਸ਼ਾ ਜੀ ਨੂੰ ਬੇਨਤੀ ਕਰਦਾ ਕਿ ਆਪਣੇ ਵਿਚਾਰ ਰੱਖੋ ਜੀ। ਰਸੀਲਾ ਜੀ ਆ ਗਏ ਸਾਡੇ ਉਸਤਾਦ ਜੀ? ਮੈਂ ਦੇਖਿਆ ਨਹੀਂ ਸਾਡੇ ਦਰਮਿਆਨ, ਮੈਨੂੰ ਪਤਾ ਨਹੀਂ ਸੀ, ਮੈਂ ਦੇਖਿਆ ਨਹੀਂ, ਸੌਰੀ। ਰਸੀਲਾ ਜੀ ਪਹੁੰਚੇ ਨੇ। ਜਿਨ੍ਹਾਂ
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭੈਣਾਂ ਭਾਈਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਸ ਆਪਾਂ ਇੱਕੋ ਗੱਲ ਕਰਨੀ ਆ ਵੀ ਕੱਲ੍ਹ ਦਾ ਦਿਨ ਵਿਚਾਲੇ ਆ ਵੀ ਆਪਾਂ ਵੋਟਾਂ ਪਾਉਣੀਆਂ, ਪੰਜੇ ਨੂੰ ਮੋਹਰਾਂ ਲਾਣੀਆਂ। ਬਸ ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਆ ਕਿ ਪੰਜੇ ਤੇ ਮੋਹਰਾਂ ਵੰਡਿਆ ਇਹਨਾਂ ਨੇ, ਭਾਜੀ ਨੇ। ਬਸ ਆਪਾਂ ਇਹੀ ਕਹਿੰਦੇ ਵੀ ਆਪਣੇ ਕਾਂਗਰਸ ਆਊਗੀ ਤਾਂ ਆਪਣੇ ਹੱਥ ਸੰਜੇ ਤਲਵਾੜ ਜੀ ਦੇ ਮਜ਼ਬੂਤ ਕਰਨੇ ਆ, ਵੀ ਆਪਣੇ ਕਾਂਗਰਸ ਹੀ ਲਿਆਉਣੀ ਆ। ਬਾਕੀ ਚੰਨੀ ਸਾਹਿਬ ਜੀ ਨੂੰ ਆਪਾਂ ਮੁੱਖ ਮੰਤਰੀ ਹੈਗੇ ਆ, ਆਪਣੇ ਬਹੁਤ ਆਪਣੇ ਕੰਮ ਆਉਣ ਵਾਲੇ ਹੈਗੇ ਆ। ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਉਹਨਾਂ ਨੇ ਇੰਨਾ ਕੰਮ ਕੀਤਾ ਆ, ਜਿਹੜਾ ਦਸ ਦਸ ਸਾਲ ਨਹੀਂ ਬੰਦਿਆਂ ਨੇ ਕੰਮ ਕੀਤਾ, ਉਹ ਆਪਣੇ ਮੁੱਖ ਮੰਤਰੀ ਨੇ ਗਿਆਰਾਂ ਦਿਨਾਂ ਦੇ ਵਿੱਚ ਇੰਨਾ ਕੰਮ ਕਰ- ਕਰਤਾ ਆ। ਬਸ ਮੈਂ ਇੰਨਾ ਕੁਝ ਕਹਿੰਦੀ, ਧੰਨਵਾਦ ਕਰਦੀ।
ਸਭ ਤੋਂ ਪਹਿਲਾਂ ਮੇਰੇ ਵੀਰਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਫੇਰ ਆਪਾਂ ਗੱਲ ਕਰਦੇ ਹਾਂ ਵੋਟਾਂ ਦੀ। ਇਹ ਵੋਟਾਂ ਦਾ ਹੱਕ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ ਹੈ। ਬਾਬਾ ਸਾਹਿਬ ਅੰਬੇਦਕਰ ਦੀ ਕਿਰਪਾ ਦੇ ਨਾਲ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਤੇ ਮੈਂ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਇਹ ਵੋਟ ਦਾ ਅਧਿਕਾਰ ਆਪਾਂ ਸਹੀ ਤਰੀਕੇ ਨਾਲ ਵਰਤੀਏ। ਬਹੁਤ ਸੂਝ-ਬੂਝ ਨਾਲ ਆਪਾਂ ਵੋਟ ਦਾ ਇਸਤੇਮਾਲ ਕਰਨਾ ਹੈ, ਕਿਉਂਕਿ ਪੰਜਾਂ ਸਾਲਾਂ ਬਾਅਦ ਸਾਨੂੰ ਇੱਕ ਐਮਐਲਏ ਚੁਣਨ ਦਾ ਮੌਕਾ ਮਿਲਦਾ ਤੇ ਸਾਡੇ ਕੋਲ ਐਮਐਲਏ ਸ੍ਰੀ ਸੰਜੇ ਤਲਵਾੜ ਜੀ ਆਏ, ਜਦਕਿ ਸਾਡੇ ਹਲਕੇ ਦੇ ਵਿੱਚੋਂ ਬਹੁਤ ਘੱਟ ਵੋਟਾਂ ਐਮਐਲਏ ਸੰਜੇ ਤਲਵਾੜ ਜੀ ਨੂੰ ਪਈਆਂ ਸੀ, ਜਿਹੜੀ ਉਹਨਾਂ ਦੀ ਜਿੱਤ ਉਹਨਾਂ ਦੇ ਹਲਕੇ ਵੱਲੋਂ ਹੋਈ ਸੀ। ਤੇ ਦੇਖੋ ਸੰਜੇ ਤਲਵਾੜ ਜੀ ਦੀ ਨਿਮਰਤਾ ਕਿ ਸਭ ਤੋਂ ਜ਼ਿਆਦਾ ਜ਼ੋਰ ਉਹਨਾਂ ਨੇ ਸਾਡੇ ਹਲਕੇ ਵਿੱਚ ਹੀ ਲਾਇਆ। ਇਹ ਸਾਡੇ ਕਾਉਂਸਲਰ ਲਾਡੀ ਵਾਂਗੂ ਜੇ ਕਰਦੇ ਨਾ ਕਿ ਇਸ ਹਲਕੇ ਚੋਂ ਸਾਨੂੰ ਵੋਟਾਂ ਹੀ ਨਹੀਂ ਮਿਲੀਆਂ, ਇੱਥੋਂ ਅਸੀਂ ਕੀ ਲੈਣਾ? ਜਿਹੀ ਗੰਦੀ ਰਾਜਨੀਤੀ ਨੂੰ ਆਉਣ ਨਹੀਂ ਦੇਣਾ। ਸਾਫ਼ ਸੁਥਰੀ ਰਾਜਨੀਤੀ ਸ਼੍ਰੀ ਜਗਦੀਸ਼ ਲਾਲ ਦਿਸ਼ਾ ਤੇ ਐਮਐਲਏ ਸ੍ਰੀ ਸੰਜੇ ਤਲਵਾੜ ਤੇ ਆਪਣੇ ਚਰਨਜੀਤ ਚੰਨੀ ਜੀ ਨੂੰ ਲੈ ਕੇ ਆਉਣਾ। ਬਸ ਮੈਂ ਇੰਨਾ ਕਹਿੰਦੇ ਹੋਏ ਜੈ ਗੁਰਦੇਵ, ਧੰਨ ਗੁਰਦੇਵ।
ਜਿੰਦਾਬਾਦ, ਜਿੰਦਾਬਾਦ। ਇਹ ਬੁੱਕ ਨਹੀਂ ਹੈਗੀ, ਇਹ ਬੁੱਕ ਲਿਜਾ ਸਕਦੇ ਆ।
ਚਮਾਰਾਂ ਦਾ ਆ ਜਿਹੜਾ ਮੈਂ ਤੁਹਾਡੇ ਸਾਹਮਣੇ ਬੋਲਿਆ ਸੀ ਥੋੜੀ ਦੇਰ ਲਈ, ਉਸ ਦਿਨ ਮੈਨੂੰ ਬਹੁਤ ਜੋਸ਼ ਚੜਿਆ। ਸਾਰਿਆਂ ਦਾ ਬਹੁਤ ਬਹੁਤ ਕਰਕੇ ਧੰਨਵਾਦ, ਸਾਰੀ ਸੰਗਤ ਦਾ ਇੱਥੇ ਆਉਣ ਤੇ ਸ਼ੁਕਰੀਆ ਜੀ। ਤੇ ਆਓ ਆਪਾਂ ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਸ਼ਾਮੀ। ਲਾਡੀ ਜੀ ਨੂੰ ਬੇਨਤੀ ਕਰੂੰਗਾ ਜਿਹੜੇ ਇੱਥੇ ਪਹੁੰਚੇ ਸਾਡੇ ਤਲਵਾਰ, ਜਿਨ੍ਹਾਂ ਨੇ ਜਗਦੀਸ਼ ਦੀਸ਼ਾ ਜੀ ਦਾ ਸਨਮਾਨ ਕੀਤਾ, ਮੈਂ ਉਹਨਾਂ ਦਾ ਤਹਿ ਦਿਲ ਦੇ ਨਾਲ ਸ਼ੁਕਰ। Sanjay Talwar M L A, Congress party, Indian National Congress. ਧੰਨਵਾਦ ਜਿਨ੍ਹਾਂ ਨੇ।